ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਅੱਜ ਦਾ ਮੌਸਮ ਦੇ ਹਾਲਾਤ ਜੀ ਬੇਕਾਰ ਜਿਹੇ ਹੋਏ ਵੇ ਆ। ਰਾਤ ਦੇ ਬੱਦਲ ਜੇ ਨਿਕਲ ਕੇ ਆ ਗਏ ਤੇ ਨਾ ਇਹ ਹੁਣ ਜਾਣੇ ਵਾਲਿਆਂ 'ਚ ਆ, ਨਾ ਪੈਣੇ ਵਾਲਿਆਂ 'ਚ ਆ, ਅੱਧ ਵਿਚਾਲੇ ਜੇ ਫਸੇ ਖੜ੍ਹੇ ਆ। ਅਤੇ ਅੱਜ ਰੇਤਾ ਮੈਨੂੰ ਲੱਗਦਾ ਵੀ ਸਾਰੇ ਹੀ ਉਤਰ ਗਿਆ ਟਰਾਲੇ 'ਚ ਅਤੇ ਟਰੈਕਟਰ ਪਰ ਬਾਹਰੇ ਖੜ੍ਹਾ, ਟਰੈਕਟਰ ਬਾਹਰ ਖੜ੍ਹਾ, ਉੱਧਰ ਥਾਰ ਵੀ ਬਾਹਰੇ ਖੜ੍ਹੀ ਆ। ਚੱਲ ਰਿਹਾ ਕੰਮ ਜਸਵੀਰ ਦਾ ਵੀ ਪੂਰੇ ਜ਼ੋਰਾਂ ਨਾਲ ਜੀ ਮਕਾਨ ਦਾ ਨਾ। ਇੱਧਰ ਬਾਈ ਦਾ ਵੀ ਪਤਾ ਨਹੀਂ ਕਿਹੜੇ ਪ੍ਰੋਸੈਸ 'ਚ ਫਸਿਆ ਪਿਆ ਇਹ ਸਾਰੇ। ਇਹ ਫੋਨ ਬੰਦਿਆਂ ਨੂੰ ਸਾਰਿਆਂ ਨੂੰ ਕੰਮ ਲਾ ਰੱਖਦਾ। ਇੱਕ ਫੋਨ ਆ ਨਾ ਜੀ ਜਿਹੜਾ
ਨਹੀਂ, ਤੁਹਾਡੀ ਤਾਂ ਆਈਡੀ ਵੀ ਨਹੀਂ ਬਣੀ ਵੀ ਹੈਗੀ,
ਫੋਨ
ਬੜੀ ਹੋਈ ਨਹੀਂ।
ਕਾਹਦੀ ਆਈਡੀਆਂ ਬਣਾਉਣ ਲੱਗ ਗਏ,
ਉਹ ਕਿਸਾਨੀ ਆਈਡੀ 'ਚ ਵੀ ਨਹੀਂ ਹੈਗੇ।
ਹੈ ਜੀ।
ਕਾਹਦੀ ਆਈਡੀ ਲੱਗ ਬਣਾਉਣ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਬਾਈ ਜੀ।
ਪ੍ਰਮਾਤਮਾ ਕੀ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀ
ਆਈਡੀ ਹੈ ਹੀ ਨਹੀਂ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਕਲਾ ਦੇ ਵਿੱਚ ਰਹੋ ਜੀ। ਤੇ ਇਹ ਪ੍ਰੋਸੈਸ ਹੈਗਾ ਜੀ, ਚੱਲਦਾ ਜੀ ਇੱਦਾਂ ਵੀ ਅੱਜ ਪੰਜ ਲੱਖ ਵਾਲੇ ਕਾਰਡ ਬਾਰੇ ਤੁਹਾਨੂੰ ਵੀ ਆਪਾਂ ਸਾਰਿਆਂ ਨੂੰ ਜਾਣਕਾਰੀ ਦੇਵਾਂਗੇ। ਉਹ ਪੰਜ ਲੱਖ ਵਾਲਾ ਕਾਰਡ ਮਤਲਬ ਕਹਿਣਾ ਆਯੁਸ਼ਮਾਨ ਕਾਰਡ, ਜਿਹਦੇ ਨਾਲ ਬਹੁਤ ਸਾਰੇ ਹੋਸਪਿਟਲਾਂ ਦੇ ਵਿੱਚ ਬਿਲਕੁਲ ਬੰਦੇ ਦਾ ਫ੍ਰੀ ਇਲਾਜ ਹੋ ਸਕਦਾ ਪੰਜ ਲੱਖ ਤੱਕ ਦਾ।
ਹੂੰ ਹੂੰ
ਮਤਲਬ ਇੱਕ ਸਾਲ ਦੇ ਵਿੱਚ ਪੰਜ ਲੱਖ ਖਤਮ ਕਰ ਦਿਓ, ਅਗਲੇ ਸਾਲ ਗੌਰਮੈਂਟ ਨੇ ਪੰਜ ਲੱਖ ਉਹ ਕਾਰਡ ਦੇ ਵਿੱਚ ਫੇਰ ਪਾ ਦੇਣਾ, ਫੇਰ ਖਤਮ ਕਰ ਦਿਓ, ਅਗਲੇ ਸਾਲ ਫੇਰ ਪਾ ਦੇਣਾ। ਜਿਵੇਂ ਕਿ ਫੈਮਿਲੀ ਦੇ ਵਿੱਚ ਪੰਜ ਮੈਂਬਰ ਆ ਤਾਂ ਪੰਜਾਂ ਦਾ ਹੀ ਅਲੱਗ ਅਲੱਗ ਬਣੂ, ਪੰਜਾਂ ਨੂੰ ਮੈਂ ਪੰਜ ਪੰਜ ਲੱਖ ਦਾ ਜੁਦਾ ਜੁਦਾ ਆਊਗਾ। ਕਈ ਗੋਡੇ ਚੇਂਜ ਕਰਾਉਂਦੇ ਨੇ ਆਪਣੇ, ਹੈ ਨਾ, ਕਈ ਮੰਨ ਲਓ ਵੀ ਵੀਹ ਪ੍ਰਕਾਰ ਦੀਆਂ ਪ੍ਰੋਬਲਮ ਆ, ਓਪਰੇਟ ਕਰਾਉਣਾ ਜਾਂ ਕੁਛ ਹੋਰ ਇੱਦਾਂ ਦੀਆਂ ਬਹੁਤ ਦਿੱਕਤਾਂ ਹੁੰਦੀਆਂ ਨੇ ਓਪਰੇਟ ਦੇ ਵਿੱਚ, ਜਿਹੜੀ ਕਿ ਆਉਂਦੀਆਂ ਨੇ ਇਹਨਾਂ ਦੇ ਵਿੱਚ ਹੋਸਪਿਟਲਾਂ ਦੇ ਵਿੱਚ ਇਹ ਆ ਜਾਂਦੀਆਂ ਨੇ ਸਾਰੀਆਂ ਸਾਰੀਆਂ, ਅਤੇ ਉੱਥੇ ਤੁਸੀਂ ਫ੍ਰੀ ਕਰਾ ਸਕਦੇ ਹੋ ਇਲਾਜ। ਬੜੇ ਪਹਿਲਾਂ ਸੀ ਐਸ ਸੀ ਸੈਂਟਰ ਦੇ ਜ਼ਰੀਏ ਬਹੁਤ ਸਾਰੇ ਲੋਕਾਂ ਦੇ ਇਹ ਕਾਰਡ ਬਣੇ ਸੀਗੇ, ਬਟ ਪਰ ਉਸ ਸਮੇਂ ਐਂ ਕਹਿੰਦੇ ਵੀ ਤੀਹ ਤੀਹ ਰੁਪਏ ਦੇ ਕਾਰਡ ਬਣ ਰਹੇ ਹੈ, ਪਤਾ ਨਹੀਂ ਚੱਲਣੇ, ਪਤਾ ਨਹੀਂ ਚੱਲਣੇ। ਕਿਸੇ ਨੇ ਬਣਾ ਲਏ, ਕਿਸੇ ਨੇ ਨਹੀਂ ਬਣਾ ਲਏ, ਕਈਆਂ ਨੇ ਬਣਾ ਕੇ ਰੱਖ ਕੇ ਭੁੱਲ ਗਏ ਕਿਤੇ, ਉਹਦਾ ਵੀ ਨਹੀਂ ਪਤਾ ਲੱਗਦਾ ਹੈਗਾ। ਪਰ ਜਦੋਂ ਲੋੜ ਪੈਂਦੀ ਹੈ ਯਾਰ, ਹਸਪਤਾਲ ਵਾਲੇ ਕਹਿ ਦਿੰਦੇ ਨਾ ਆ ਕੇ, ਉਹ ਤੁਹਾਡਾ ਕਾਰਡ ਤਾਂ ਨਹੀਂ ਬਣਿਆ ਵਾ ਉਹ ਪੰਜ ਲੱਖ ਵਾਲਾ? ਫਿਰ ਕਹਿੰਦੇ ਯਾਰ ਗੱਲ ਹੋਈ ਤਾਂ ਹੈ ਸੀ ਕੋਈ ਵੀ ਕਾਰਡ
ਹੂੰ।
ਕਾਲਾ ਤਾਈ ਆਇਆ, ਕਾਲਾ ਤਾਈ ਆਇਆ ਬੈਠਾ ਅੱਜ।
ਹੈਗਾ।
ਨਹੀਂ, ਮੇਰਾ ਤਾਂ ਬਾਈ ਨੇ ਪਹਿਲਾਂ ਹੀ ਬਣਾਇਆ ਤਾ।
ਨਾ ਉਹ ਤੇਰਾ ਰੱਖਿਆ ਨਹੀਂ ਨਾ ਸੰਭਾਲ ਕੇ।
ਹਾਂ ਹਾਂ
ਨਹੀਂ, ਸੰਭਾਲ ਕੇ ਫੋਨ ਦੇ ਵਿੱਚ ਹੀ ਪਿਆ।
ਹਾਂ
ਬਾ ਆਇਆ ਕੱਲ ਮੈਨੂੰ ਵੀ ਪ੍ਰੋਬਲਮ ਪਈ, ਹੁਣ ਲੋੜ ਪਈ, ਉਹਨਾਂ ਨੇ ਸਭ ਪਹਿਲਾਂ ਸਭ ਤੋਂ ਪਹਿਲਾਂ ਆਹੀ ਪੁੱਛਿਆ
ਹਾਂ
ਹਾਂ
ਪੁੱਛਿਆ
ਜੇ ਕਾਰਡ ਹੈਗਾ ਤੁਹਾਡਾ।
ਹਾਂ
ਹਾਂ
ਮੈਂ ਕਿਹਾ ਜੀ ਕਾਰਡ, ਮੈਂ ਕਿਹਾ ਕਰਿਆ ਤਾਂ ਹੈ ਤਾਂ, ਫਿਰ ਬਾਈ ਦੀ ਯਾਦ ਆਈ
ਤਾਂ ਪਰੇ
ਹਾਂ
ਵੀ ਬਾਈ ਨੇ ਕਰਿਆ ਹੈ ਤਾਂ
ਉਹ ਭੁੱਲਿਆ ਪਤਾ। ਹਾਂ
ਵੀ ਪਰ ਪਤਾ ਹੈ ਨਹੀਂ।
ਵੀ ਪੁੱਛ ਗਿਆ ਮੈਂ।
ਇਹਨੇ ਮੈਨੂੰ ਕਰਿਆ ਹੁਣ ਅੱਧਾ ਘੰਟਾ ਪਹਿਲਾਂ ਫੋਨ,
ਹਾਂ।
ਹੂੰ
ਕਹਿੰਦਾ ਭਾਈ ਕਿੱਥੇ? ਮੈਂ ਕਿਹਾ ਵੀ ਮੈਂ ਫਲਾਣੀ ਜਗ੍ਹਾ ਤੇ ਘਰ ਨੂੰ ਆ ਰਿਹਾ। ਕਹਿੰਦਾ ਸਿੱਧਾ ਮੇਰੇ ਕੋਲ ਨੂੰ ਆ ਜੀ, ਮੈਨੂੰ ਸਾਲੀ ਟੈਨਸ਼ਨ ਹੋ ਗਈ।
ਹੂੰ
ਮੈਂ ਕਿਹਾ ਵੀ ਕੋਈ ਗੜਬੜ ਹੋ ਗਈ ਵੀ ਪਤਾ ਨਹੀਂ ਕਿਆ ਚੱਕਰ ਹੈ।
ਹੂੰ
ਮੈਂ ਕਿਹਾ ਮਾੜਾ ਜਿਹਾ ਫੁੱਟ ਤਾਂ ਸਹੀ, ਚੱਕਰ ਕਿਆ ਭਾਈ?
ਹੂੰ।
ਉਹ ਕਹਿੰਦਾ ਮੈਂ ਯਾਰ ਉਹ ਕਾਰਡ ਜਾ ਕਢਾਉਣਾ ਤਾਂ, ਮੈਂ ਕਿਹਾ ਤੂੰ ਆ ਮੇਰੇ ਘਰ ਨੂੰ।
ਹਾਂ,
ਹਾਂ, ਮੈਨੂੰ ਬੁਲਾਉਂਦਾ ਆਪਣੇ ਘਰ ਨੂੰ।
ਨਹੀਂ ਨਹੀਂ ਬਾਈ, ਮੈਨੂੰ ਐ ਵੀ ਉੱਤੇ ਨੂੰ ਲੰਘਣਾ ਵੀ ਆ ਰਿਹਾ ਹੈ।
ਨਹੀਂ, ਮੈਂ ਚੌਂਤੇ, ਮੈਂ ਤੈਨੂੰ ਕਿਹਾ ਸੁਰਤਾਂ ਵਾਲੀ ਸਾਈਡ ਤੇ ਚੌਂਤੇ ਤੇ ਆ ਰਿਹਾ।
ਮੈਨੂੰ ਐ ਸੁਣਤੇ ਨਹੀਂ, ਮੈਨੂੰ ਐ ਸੁਣਿਆ ਮੈਂ ਘਰ ਨੂੰ ਆ ਰਿਹਾ, ਮੈਨੂੰ ਇੰਨਾ ਸੁਣਿਆ।
ਅੱਛਾ,
ਇਹਨੂੰ ਹਜੇ ਐ ਨਹੀਂ ਨਾ ਪਤਾ ਲੱਗਦਾ ਵੀ ਡਾਇਰੈਕਸ਼ਨਾਂ ਨਹੀਂ ਪਤਾ ਲੱਗਦੀਆਂ ਹਜੇ।
ਨਹੀਂ ਡਾਇਰੈਕਸ਼ਨ ਨਹੀਂ, ਐ ਸੁਣਿਆ ਵੀ ਘਰ ਨੂੰ ਆ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਰਿਹਾ। ਮੈਂ ਕਿਹਾ ਚੱਲ ਇੱਥੇ ਨੂੰ ਲੰਘਣਾ, ਮੈਂ ਕਿਹਾ ਦੋ ਮਿੰਟ ਬਾੜੇ ਤੈਨੂੰ ਆ ਕੇ ਨਹੀਂ।
ਹੂੰ।
ਫਿਰ ਕਹਿੰਦਾ ਨਹੀਂ ਮੈਂ ਕਿਆ ਕਰਨਾ, ਮੈਂ ਕਿਹਾ, ਕਹਿੰਦਾ ਘਰ ਨੂੰ ਆ, ਮੈਂ ਆ ਗਿਆ। ਫਿਰ ਮੈਂ ਕਿਹਾ ਚੱਲ ਹੁਣ ਇੱਥੇ ਆਏ ਬਾਈ ਨੇ ਮੇਰਾ ਤਾਂ ਕੱਢਤਾ ਬਾਈ ਨੇ, ਮੇਰਾ ਪਹਿਲਾਂ ਹੀ ਉਹ ਕਰਿਆ ਉਹਦਾ। ਇਹ ਕਹਿੰਦਾ ਵੀ ਚ- ਤਿੰਨਾਂ ਦੇ ਤੁਹਾਡੇ ਸਾਰੇ ਫੈਮਿਲੀ ਦਾ ਨਾਂ ਚੜਿਆ ਹੁੰਦਾ ਬਾਈ, ਇਹ ਉਹ- ਉਹਦਾ ਹੁੰਦਾ ਮਤਲਬ ਕਿ ਇਹ ਜਿਹੜਾ ਆਪਣਾ ਜੇ ਫਾਰਮ ਦੇ ਉਹਦੇ ਪਰ ਹੁੰਦਾ ਹੈ।
ਹੂੰ, ਬਣ ਸਕਦੇ ਹਾਂ। ਸੁਣ, ਹੁਣ ਮੈਂ ਦੱਸਦਾ ਤੁਹਾਨੂੰ ਗੱਲ, ਇਹਦੇ ਬਾਰੇ ਵੀ ਤੁਹਾਨੂੰ ਹੋਰ ਜਾਣਕਾਰੀ ਦਿੰਦਾ।
ਹਾਂ ਦੱਸ।
ਜਿਵੇਂ ਕਿ ਕਿਸੇ ਦੀ ਕੰਸਟਰਕਸ਼ਨ ਵਰਕਰ, ਕੰਸਟਰਕਸ਼ਨ ਵਰਕਰ ਮਤਲਬ ਲੇਬਰ I D, labour card ਕਹਿ ਦਿੰਦੇ ਜਿਹਨੂੰ ਪਹਿਲਾਂ ਲੇਬਰ ਕਾਰਡ ਬਣਿਆ ਵਾ ਹੋਵੇ ਉਹਦਾ ਬਣ ਜਾਣਾ।
ਹੂੰ
ਦੂਸਰਾ, ਜਿਨ੍ਹਾਂ ਨੂੰ ਗੌਰਮੈਂਟ ਵੱਲ ਤੇ ਦਾਣੇ ਮਿਲਦੇ ਆ ਉਹਨਾਂ ਨੂੰ ਬਣ ਜਾਣਾ। ਤੀਸਰਾ, ਜਿਹੜੇ ਫਾਰਮਰ ਰਜਿਸਟਰਡ ਹੋਏ ਵੇ ਨੇ, ਪੂਅਰ ਫਾਰਮਰ ਰਜਿਸਟਰਡ, ਇਹ ਹੁੰਦੇ ਆ ਆਪਣੇ ਮਤਲਬ ਮਾਰਕੀਟ ਕਮੇਟੀ ਦੇ ਵਿੱਚ ਹੁੰਦੇ ਆ, ਆਪਣੇ ਜਿਹੜੀ ਆਪਣੀ ਮੰਡੀ ਬੋਰਡ ਹੈ ਉੱਥੇ ਹੁੰਦੇ ਆ, ਜਿਹੜੇ ਪਿਛਲੇ ਕੁ ਸਾਲਾਂ ਦੇ ਵਿੱਚ ਭਰੇ ਵੀ ਸੀਗੇ ਬਹੁਤ ਲੋਕਾਂ ਨੇ ਫਾਰਮ, ਬਹੁਤ ਲੋਕਾਂ ਦੇ ਮਤਲਬ ਆਈਡੀਆਂ ਬਣ ਗਈਆਂ।
ਹੂੰ ਹੂੰ
ਐਕਣੇ ਇੱਕ I D ਹੋਰ ਹੁੰਦੀ ਆ, ਉਹ ਮਤਲਬ ਗੌਰਮੈਂਟ ਤੋਂ ਅਪਰੂਵਡ ਹੁੰਦੀ, ਜਿਹੜੇ ਮੈਂ ਅਪੰਗ ਨੇ ਲੋਕ ਜਾਂ ਹੈ ਨਾ, ਜਾਂ ਜਿਵੇਂ ਕਿ ਨਾ ਭਗਤ ਪੂਰਨ ਸਿੰਘ ਕਾਰਡ ਬਣੇ ਤੇ ਪਹਿਲਾਂ ਪਹਿਲਾਂ ਜੇ ਪਿੱਛੇ ਜੇ ਆਪਣੇ ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ, ਤਾਂ ਜਿਨ੍ਹਾਂ ਦੇ ਉਹ ਬਣੇ ਵੇ ਕਾਰਡ ਜਾਂ ਉਹਨਾਂ ਦੇ ਬਣਦੇ ਸੀਗੇ।
ਹੂੰ ਹੂੰ
ਤਾਂ ਇਹਦਾ ਜਿਹੜੀ ਰਜਿਸਟਰਡ ਹੋਇਆ ਵਾ ਸੀਗਾ ਆਪਣਾ ਪੂਅਰ ਕਿਸਾਨਾਂ ਦੇ ਵਿੱਚ ਰੋਪੜ ਹੋਇਆ ਵਾ ਰਜਿਸਟਰਡ, ਤਾਂ ਇਹਦੀ I D ਬਣ ਗਈ। ਅਤੇ ਉਹਦੀ I D ਹੈ ਜਿਹੜੀ ਉਹ ਤਕਰੀਬਨ ਸੇਮ ਜਿਹੀ ਹੁੰਦੀ ਹਰ ਇੱਕ ਜ਼ਿਲ੍ਹੇ ਦੇ ਵਿੱਚ। ਜਿਵੇਂ ਕਿ ਸਾਡਾ ਰੂਪਨਗਰ ਹੈ, ਰੂਪਨਗਰ ਦੇ ਤਿੰਨ ਅੱਖਰ ਮੁਰਲੇ ਵੱਡੇ ਆਰ ਯੂ ਪੀ, ਜਿਵੇਂ ਰੋਪੜ 'ਤੇ ਸਾਡੇ ਰੂਪਨਗਰ ਹੋ ਗਿਆ, ਕੋਈ ਲੁਧਿਆਣੇ ਦਾ ਹੋਊਗਾ ਉਹਦੇ ਤਿੰਨ ਅੱਖਰ ਮੁਰਲੇ, ਫਿਰੋਜ਼ਪੁਰ ਦੇ ਤਿੰਨ ਅੱਖਰ ਮੂਹਰਲੇ ਹੋ ਸਕਦੇ ਆ, ਜਾਂ ਆਪਣੇ ਅਲੱਗ-ਅਲੱਗ ਡਿਸਟ੍ਰਿਕਟ ਦੇ ਤਿੰਨ ਅੱਖਰ ਮੂਹਰਲੇ। ਉਸ ਤੋਂ ਬਾਅਦ ਦੇ ਵਿੱਚ ਲਾਸਟ ਵਾਲੇ ਛੇ ਅਕਸ਼ਰ ਆਧਾਰ ਕਾਰਡ ਦੇ ਬੰਦੇ ਦੇ,
ਹੂੰ
ਲਾਸਟ ਛੇ ਅਕਸ਼ਰ ਆਧਾਰ ਕਾਰਡ ਦੇ। ਉਸ ਤੋਂ ਬਾਅਦ ਵਿੱਚ ਜਿਹੜੇ ਬੰਦੇ ਦਾ ਨਾਮ ਹੈ ਉਹਦੇ ਮੂਹਰਲੇ ਚਾਰ ਅੱਖਰ। ਇਹ ਯਾਦ ਰੱਖਣਾ, ਹਰ ਡਿਸਟ੍ਰਿਕਟ ਦੇ ਵਿੱਚ ਜਿਹਦੀ ਕਿਤੇ ਫਾਰਮਰ I D ਬਣੀ ਹੋਊਗੀ ਤਾਂ ਇੱਦਾਂ ਦੀ ਬਣੀ ਹੋਊਗੀ, ਉਹਦੇ ਡਿਸਟ੍ਰਿਕਟ ਦੇ ਤਿੰਨ ਅਕਸ਼ਰ ਮੁਰਲੇ, ਬੰਦੇ ਦੇ ਆਧਾਰ ਕਾਰਡ ਦੇ ਲਾਸਟ ਵਾਲੇ ਛੇ ਅੱਖਰ, ਅਤੇ ਜਿਹੜੇ ਉਹਦਾ ਬੰਦੇ ਦਾ ਨਾਮ ਹੈ ਉਹਦੇ ਨਾਮ ਦੇ ਚਾਰ ਅਕਸ਼ਰ ਮੂਹਰਲੇ, ਇਹ ਪਾਉਂਗੇ, ਇਹ I D ਹੁੰਦੀ ਆ। ਉਹ I D ਜਦ ਮੈਂ ਇਹਦੀ ਪਾਈ ਤਾਂ ਇਹਦਾ ਡਾਟਾ ਜਿਹੜਾ ਸਾਰੇ ਦਾ ਸਾਰਾ ਖੁੱਲ੍ਹ ਕੇ ਜਦੇ ਸਾਹਮਣੇ ਆ ਗਿਆ।
ਕਿਹੜੀ ਸਾਈਡ ਪਰ?
ਉਹ ਸਾਈਟ ਤੁਹਾਨੂੰ ਦੱਸ ਦਿੰਦਾ ਮੈਂ। ਦੇਖੋ ਜੀ, ਸਭ ਤੋਂ ਵੱਡੀ ਗੱਲ ਹੈ, ਲੋਕਾਂ ਨੂੰ ਬਾਹਰ ਜਾ ਕੇ ਪੈਸਾ ਦੇਣ ਦੀ ਜ਼ਰੂਰਤ ਨਹੀਂ ਹੈਗੀ, ਮੇਨ ਗੱਲ ਹੈ ਜਿਹੜੀ।
ਹੂੰ
ਨਹੀਂ ਆਯੁਸ਼ਮਾਨ ਕਾਰਡ ਵਾਲਾ ਕੋਈ ਪੰਜ ਸੌ ਰੁਪਇਆ ਲਈ ਜਾਂਦਾ, ਕੋਈ ਦੋ ਸੌ ਵੀ, ਕੋਈ ਸੌ ਵੀ ਲੈ ਕੇ, ਕੋਈ ਚਲੋ ਦੇਸ਼ ਸੇਵਾ ਵਾਲੇ ਵੀ ਹੋ ਸਕਦੇ। ਆਪਾਂ ਸਾਰਿਆਂ ਨੂੰ ਇਹ ਨਹੀਂ ਗੱਲ ਕਹਿੰਦੇ ਵੀ ਸਾਰੇ, ਹਾਂ ਚਲੋ ਮੈਂ ਉਹ ਨਹੀਂ ਕਰਦਾ ਵੀ ਆਪਾਂ ਦੇਸ਼ ਸੇਵਾ ਵਾਲੀ, ਆਪਾਂ ਹੁਣ ਤੇਰੇ ਕੋਲ ਆ ਤੇਰੀ ਵੀਡੀਓ ਬਣਾ ਲੈਣੀ, ਆਏ ਜਾਣਾ ਕੁਛ ਨਾ ਕੁਛ ਵਿੱਚ ਤੇ ਹੈ ਨਾ, ਨਾਲੇ ਲੋਕਾਂ ਨੂੰ ਮੈਨੂੰ ਫਿਰ ਜੇ ਦੇਸ਼ ਸੇਵਾ ਵੀ ਕਾਹਦੀ ਸਮਝ ਲਓ ਇੱਕ ਲਿਖ, ਠੀਕ ਆ।
ਬਾਈ ਵਰਗੇ। ਹਾਂ
ਆਪਣੇ ਮੋਬਾਇਲ ਦੇ ਵਿੱਚ ਸਰਚ ਕਰਨਾ ਹੈ ਤੁਸੀਂ, ਆਪਾਂ ਨੇ ਇੱਕ ਐਪ ਡਾਊਨਲੋਡ ਕਰਨੀ ਹੈ, ਆਯੁਸ਼ਮਾਨ ਐਪ। ਆਯੁਸ਼ਮਾਨ ਐਪ ਹੈ ਜਿਹੜੀ, ਇਹਨੂੰ ਖੋਲੀ
ਹੈਲੋ।
ਦੇਖੀ ਇਹਦੇ ਵਿੱਚ ਕਿੱਥੇ ਆਯੁਸ਼ਮਾਨ ਐਪ ਆਈ ਵੀ, ਪਿੱਛੇ ਬੈਕ ਸਾਈਡ ਆਈ ਵੀ ਹੈ। ਆਯੁਸ਼ਮਾਨ ਐਪ ਤੋਂ ਪਹਿਲਾਂ ਤੁਹਾਨੂੰ ਹੋਰ ਦੱਸ ਦਿੰਦਾ ਜੀ, ਇੱਕ ਨਾ ਸਿਹਤ, ਜਦੋਂ ਆਪਾਂ ਗੂਗਲ 'ਤੇ ਜਾਣਾ, ਗੂਗਲ 'ਤੇ ਜਾ ਕੇ ਆਪਾਂ ਨੇ ਭਰਨਾ ਸਿਹਤ ਬੀਮਾ ਯੋਜਨਾ। ਜਦੋਂ ਉੱਥੇ ਸਿਹਤ ਬੀਮਾ ਯੋਜਨਾ ਖੁੱਲ੍ਹਿਆ ਆਈ ਤਾਂ ਉਹਦੇ 'ਤੇ ਜਦੋਂ ਕਲਿੱਕ ਕਰਨਾ ਤਾਂ ਇੱਕ ਨਾ ਮਤਲਬ ਫੋਲਡਰ ਤਾਂ ਖੁੱਲ੍ਹਣਾ ਹੀ, ਉਹਦੇ ਉੱਪਰ ਇੱਕ ਸਪੈਸ਼ਲ ਫੋਲਡਰ ਹੋਰ ਖੁੱਲ੍ਹ ਜਾਂਦਾ, ਜਿਹਦੇ ਵਿੱਚ ਤੁਸੀਂ ਐਲੀਜੀਬਿਲਟੀ ਚੈੱਕ ਕਰ ਸਕਦੇ ਹੋ ਵੀ ਕਿਆ ਤੁਸੀਂ ਐਲੀਜੀਬਲ ਹੋ ਪੰਜ ਲੱਖ ਦਾ ਕਾਰਡ ਬਣਾਉਣ ਵਾਸਤੇ, ਆਯੁਸ਼ਮਾਨ ਕਾਰਡ ਬਣਾਉਣ ਵਾਸਤੇ। ਤਾਂ ਉਹਦੇ ਵਿੱਚ ਜਦੋਂ ਤੁਸੀਂ ਉੱਪਰ ਕਲਿੱਕ ਮਾਰੋਗੇ ਤਾਂ ਤੁਹਾਡਾ ਆਧਾਰ ਕਾਰਡ ਮੰਗ ਲੈਣਾ ਉਹਨੇ, ਠੀਕ ਹੈ ਜੀ। ਆਧਾਰ ਕਾਰਡ ਤੋਂ ਬਾਅਦ ਵਿੱਚ ਨੀਚੇ ਮੰਗ ਲੈਣਾ ਉਹਨੇ ਜਦੋਂ ਤੁਹਾਡੇ ਇੱਕ ਕੈਪਚਾ, ਉਹਦੇ 'ਚ ਲਿਖੇ ਹੋਏ ਹੁੰਦੇ ਨੰਬਰ ਹੁੰਦੇ ਕੈਪਚੇ ਦੇ ਵਿੱਚ ਛੇ ਅੱਖਰ ਜਿਹੇ ਹੁੰਦੇ। ਜਦੋਂ ਤੁਸੀਂ ਸਰਚ ਕਰੋਗੇ ਨਾ ਤਾਂ ਇੱਕ ਫੋਲਡਰ ਹੋਰ ਖੋਲ੍ਹ ਜਾਣਾ, ਫੋਲਡਰ ਦੇ ਵਿੱਚ ਲਿਖ ਕੇ ਆ ਜਾਣਾ ਵੀ ਜੇ ਤੁਸੀਂ ਐਲੀਜੀਬਲ ਹੈਗੇ ਤਾਂ ਤੁਹਾਡੀ I D ਲਿਖ ਕੇ ਆ ਜਾਣੀ ਉੱਥੇ, ਚਾਹੇ ਫਾਰਮਰ I D ਹੋਵੇ ਉਹ, ਚਾਹੇ ਹੋਵੇ ਆਪਣੀ ਕੰਸਟਰਕਸ਼ਨ ਵਰਕਰ ਵਾਲੀ I D ਜਾਂ ਲੇਬਰ ਵਾਲੀ, ਚਾਹੇ ਹੋਵੇ ਆਪਣੀ ਜੇ ਮੰਨ ਲਓ ਵੀ ਜਿਹਨੂੰ ਦਾਣੇ ਮਿਲਦੇ ਉਹਨਾਂ ਦਾ ਮਤਲਬ ਰਾਸ਼ਨ ਕਾਰਡ ਖੁੱਲ੍ਹ ਜਾਣਾ, ਰਾਸ਼ਨ ਕਾਰਡ ਦਾ ਨੰਬਰ ਖੁੱਲ੍ਹ ਜਾਣਾ ਉੱਥੇ। ਇਹਨਾਂ ਤਿੰਨਾਂ ਦੇ ਵਿੱਚ ਤੇ ਉਹ I D ਤੁਸੀਂ ਆਪਣੇ ਕੋਲ ਲਿਖ ਲੈਣੀ ਆ। ਫਿਰ ਆਯੁਸ਼ਮਾਨ ਕਾਰਡ ਹੈ ਜਿਹੜਾ ਬਣਾਉਣ ਵਾਸਤੇ ਇੱਕ ਆਯੁਸ਼ਮਾਨ ਕਰਕੇ ਇੱਦਾਂ ਦੀ ਐਪ ਆ ਜਿਹੜੀ ਆਹ ਐਪ ਹੈ, ਇਹ ਪਲੇ ਸਟੋਰ ਤੋਂ ਮਿਲਣੀ ਆ ਤੁਹਾਨੂੰ। ਫਿਰ ਇਹਨੂੰ ਆਪਾਂ ਨੇ ਖੋਲ੍ਹਣਾ, ਠੀਕ ਹੈ ਜੀ। ਹੁਣ ਇਹਦਾ ਮਤਲਬ ਖੁੱਲ੍ਹਿਆ ਹੋਇਆ, ਹੁਣ ਮੈਂ ਥੋੜ੍ਹਾ ਜਿਹਾ ਇੱਕ ਵਾਰ ਜਦੋਂ ਇਹਨੂੰ ਖੋਲ੍ਹਣਾ ਸਟਾਰਟਿੰਗ ਦੇ ਵਿੱਚ ਤਾਂ ਉੱਥੇ ਪੁੱਛਣਗੇ ਤੁਹਾਨੂੰ ਬਈ ਤੁਸੀਂ ਬਈ ਓਪਰੇਟਰ ਹੋ ਜਾਂ ਬੈਨੀਫਿਸ਼ਰੀ ਹੋ। ਬੈਨੀਫਿਸ਼ਰੀ ਹੁੰਦੇ ਆ ਆਮ ਲੋਕ, ਅਸੀਂ ਹੋ ਗਏ ਸਾਰੇ ਰਲ ਕੇ। ਓਪਰੇਟਰ ਹੁੰਦਾ ਜਿਹੜਾ ਇੱਕ ਬੰਦਾ ਓਪਰੇਟ ਕਰਦਾ, ਜੇਕਰ ਚਲੋ ਮੇਰੇ ਲੈਪਟਾਪ ਦੇ ਵਿੱਚ ਮੈਂ ਓਪਰੇਟ ਕਰਦਾ ਉਹਨੂੰ ਅਤੇ ਮੈਂ ਹਜ਼ਾਰਾਂ ਲੋਕਾਂ ਦਾ ਓਪਰੇਟ ਕਰਕੇ ਉੱਥੇ ਤੋਂ ਬਣਾ ਦੇਣਾ ਹੈ। ਜੇ ਬੈਨੀਫਿਸ਼ਰੀ ਹੁੰਦਾ ਜਿਹੜਾ ਬੰਦਾ ਖੁਦ ਆਪ ਆਪ ਕਰਨਾ ਚਾਹੁੰਦਾ ਜਿਹੜਾ ਕੰਮ, ਤਾਂ ਬੈਨੀਫਿਸ਼ਰੀ ਦੇ ਉੱਪਰ ਕਲਿੱਕ ਕਰਨਾ, ਤਾਂ ਉਸ ਤੋਂ ਬਾਅਦ ਵਿੱਚ ਤੁਹਾਡਾ ਮੋਬਾਇਲ ਨੰਬਰ ਮੰਗਣਾ ਉਹਨਾਂ ਨੇ। ਤੁਹਾਡਾ ਮੋਬਾਇਲ ਨੰਬਰ ਭਰਨ ਤੋਂ ਬਾਅਦ ਉਹਨੇ ਕਹਿਣਾ ਜੀ ਵੈਰੀਫਾਈ ਕਰਨਾ। ਉਹ ਵੈਰੀਫਾਈ ਕਰਦੇ ਇੱਕ ਕੈਪਚਾ ਭਰ ਹੋਣਾ ਗਿਆ, ਤਾਂ ਕੈਪਚਾ ਭਰਨ ਤੋਂ ਬਾਅਦ ਵੈਰੀਫਾਈ ਕਰਨਾ, ਤੁਹਾਡੇ ਓ ਟੀ ਪੀ ਆਊਗਾ। ਓ ਟੀ ਪੀ ਕਾ ਭਰਨ ਤੋਂ ਬਾਅਦ ਦੇ ਵਿੱਚ ਫਿਰ ਇੱਕ ਫੋਲਡਰ ਖੁੱਲ੍ਹ ਜਾਣਾ ਉੱਪਰ, ਜਿਹਦੇ ਵਿੱਚ ਤੁਸੀਂ ਆਪਣਾ ਬਾਇਓਡਾਟਾ ਭਰੋਗੇ। ਜੇ ਇਹ ਮੈਂ ਤੁਹਾਨੂੰ ਮਤਲਬ ਵੀਡੀਓ ਨੂੰ ਦੇਖਣ ਵਾਲੇ ਹਰਿਆਣੇ ਤੋਂ ਵੀ ਹੋ ਸਕਦੇ ਨੇ, ਯੂਪੀ ਤੋਂ ਵੀ ਹੋ ਸਕਦੇ ਨੇ, ਦਿੱਲੀ ਤੋਂ ਵੀ ਹੋ ਸਕਦੇ, ਕਿਤੇ ਤੋਂ ਵੀ ਹੋ ਸਕਦੇ ਨੇ, ਠੀਕ ਹੈ ਨਾ। ਤਾਂ ਉਹ ਸੇਮ ਸੇਮ ਪ੍ਰੋਸੈਸ ਹੈਗਾ ਤਕਰੀਬਨ ਜੋ ਮੈਂ ਤੁਹਾਨੂੰ ਦੱਸ ਰਿਹਾ। ਉੱਥੇ ਫਿਰ ਉਹਨਾਂ ਤੁਹਾਡੀ ਸਟੇਟ ਪੁੱਛਣੀ ਆ, ਡਿਸਟ੍ਰਿਕਟ ਪੁੱਛਣੀ ਆ, ਜੋ ਵੀ ਇਨਕੁਆਰੀ ਪੁੱਛਣਗੇ ਉਹਦੇ ਵਿੱਚ ਕਹਿਣਾ ਵੀ ਫੈਮਿਲੀ I D ਕਿਆ ਤੁਹਾਡੀ, ਫੈਮਿਲੀ I D ਪਰ ਕਲਿੱਕ ਕਰ ਦੇਣਾ। ਉਹਦੇ ਬਾਅਦ ਫੈਮਿਲੀ I D ਕਿਹੜੀ ਆ ਉਹਦਾ ਨੰਬਰ ਭਰਨਾ। ਜੇ ਤਾਂ ਤੁਹਾਡਾ ਫਾਰਮਰ I D ਹੈ ਤਾਂ ਫਾਰਮਰ I D ਦਾ ਨੰਬਰ ਭਰ ਦੇਣਾ ਉੱਥੇ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਆਰ ਯੂ ਪੀ ਰੂਪਨਗਰ ਦਾ ਹੋਗਾ, ਛੇ ਅੱਖਰ ਆਧਾਰ ਕਾਰਡ ਦੇ ਲਾਸਟ ਵਾਲੇ ਹੋ ਜਾਣੇ ਆ। ਉਸ ਤੋਂ ਬਾਅਦ ਜਿਹੜੇ ਨਾਮ ਮਤਲਬ ਜਿਵੇਂ ਕਿ ਕਾਲੇ ਬਾਈ ਦਾ ਨਾਮ ਸੁਖਜਿੰਦਰ ਹੈ, ਇਹਦੇ ਐਸ ਯੂ ਕੇ ਐਚ ਸੁਖ ਚਾਰ ਅੱਖਰ ਇਹ ਭਰਨੇ ਆ। ਤਾਂ ਉੱਥੇ ਭਰਨ ਤੋਂ ਬਾਅਦ ਉਹਨੇ ਵੈਰੀਫਾਈ ਮੰਗਣਾ, ਜਦ ਓਕੇ ਕਰੋਗੇ ਤਾਂ ਵੈਰੀਫਾਈ ਹੋਣ ਵਾਸਤੇ ਦੋ ਓ ਟੀ ਪੀ ਆਉਣੇ ਆ। ਇੱਕ ਤਾਂ ਉਹੀ ਨੰਬਰ ਪਰ ਓ ਟੀ ਪੀ ਆਉਣਾ ਜਿਹੜਾ ਨੰਬਰ ਇਹਨੇ ਵਿੱਚ ਭਰਿਆ, ਇੱਕ ਇਹਦੇ ਆਧਾਰ ਕਾਰਡ ਵਾਲੇ ਨੰਬਰ ਦੇ ਉੱਪਰ ਓ ਟੀ ਪੀ ਆ ਜਾਣਾ। ਜਿੱਥੇ ਆਧਾਰ ਕਾਰਡ ਵਾਲਾ ਮੰਗਿਆ ਵਾ ਓ ਟੀ ਪੀ, ਉੱਥੇ ਓ ਟੀ ਪੀ ਆਧਾਰ ਕਾਰਡ ਵਾਲਾ ਪਾ ਦੇਣਾ। ਜਿੱਥੇ ਉਹਨਾਂ ਨੇ ਮੰਗਿਆ ਮੋਬਾਇਲ ਵਾਲਾ ਓ ਟੀ ਪੀ, ਉੱਥੇ ਉਹ ਪਾ ਦੇਣਾ। ਉਸ ਤੋਂ ਬਾਅਦ ਤੁਹਾਡੀ ਸਾਰੀ ਡਿਟੇਲ ਖੁੱਲ੍ਹ ਆਉਣੀ ਹੈ।
ਸਾਰੀ ਡਿਟੇਲ ਖੁੱਲ੍ਹਣਾ। ਜਿਵੇਂ ਕਿ ਇੱਥੇ ਚਲੋ ਹੁਣ ਕੋਈ ਆਧਾਰ ਕਾਰਡ ਮੈਂਸ਼ਨ ਨਹੀਂ ਹੈਗਾ, ਤੁਹਾਨੂੰ ਆਪਾਂ ਦਿਖਾ ਸਕਦੇ ਹਾਂ ਇਹਨਾਂ ਦਾ ਵੀ ਆਹ ਦੇਖੋ, ਜਿਵੇਂ ਇਹਦੇ ਬੇਟੇ ਦਾ ਹੋ ਗਿਆ, ਨਵਕਰਨ ਦਾ, ਸੁਖਜਿੰਦਰ, ਜਸਕਰਨ ਅਤੇ ਇਹਦੀ ਵਾਈਫ ਦਾ, ਇਹ ਚਾਰਾਂ ਦਾ ਡਾਟਾ ਖੁੱਲ੍ਹ ਗਿਆ। ਉਹ ਤੋਂ ਬਾਅਦ ਇਹਦੇ ਵਿੱਚ ਲਿਖ ਕੇ ਆਉਂਦਾ ਵੀ ਅੱਗੇ ਵੀ ਤੁਸੀਂ ਈ ਕੇ ਵਾਈ ਸੀ ਕਰ ਦਿਓ। ਤੁਸੀਂ ਈ ਕੇ ਵਾਈ ਸੀ ਕਰੋਗੇ ਜਦੋਂ, ਉਸ ਤੋਂ ਬਾਅਦ ਵਿੱਚ ਇਹਨਾਂ ਨੇ ਅਪਰੂਵ ਕਰਾਉਣ ਵਾਸਤੇ ਡਿਸਟ੍ਰਿਕਟ ਤੋਂ ਨਾ ਸੌਰੀ ਸਟੇਟ ਲਈ ਭੇਜ ਦੇਣਾ। ਫਿਰ ਉਹ ਇੱਕ ਹਫ਼ਤੇ ਦੇ ਵਿੱਚ ਹੋ ਸਕਦਾ ਜਾਂ ਪੰਦਰਾਂ ਦਿਨ ਦੇ ਵਿੱਚ ਉਹ ਅਪਰੂਵ ਹੋ ਜਾਣਾ। ਮੁੜ ਕੇ ਦੁਬਾਰਾ ਸੇਮ ਪ੍ਰੋਸੈਸ ਕਰਕੇ ਆਪਣੀ ਐਪ ਨੂੰ ਇਹਨੂੰ ਖੋਲ੍ਹੋ ਤਾਂ ਉੱਥੇ ਤੋਂ ਜਾ ਕੇ ਡਾਊਨਲੋਡ ਦਾ ਆਪਸ਼ਨ ਉੱਥੇ ਆਉਣਾ ਆਪਣਾ। ਜਦ ਤੁਸੀਂ ਡਾਊਨਲੋਡ ਕਰਨ ਲੱਗੋਗੇ ਤਾਂ ਤੁਹਾਡੇ ਆਧਾਰ ਕਾਰਡ ਦੇ ਉੱਪਰ ਓ ਟੀ ਪੀ ਆਊਗਾ, ਆਧਾਰ ਕਾਰਡ ਵਾਲੇ ਮੋਬਾਇਲ ਦੇ ਉੱਪਰ। ਉਹ ਓ ਟੀ ਪੀ ਜਦੋਂ ਤੁਸੀਂ ਵਿੱਚ ਪਾਉਂਗੇ ਤਾਂ ਤੁਹਾਡਾ ਜਦੇ ਉੱਥੇ ਆਪਸ਼ਨ ਆਉਣਾ ਵੀ ਤੁਹਾਡਾ ਡਾਊਨਲੋਡ ਹੋ ਗਿਆ। ਫਿਰ ਉਹਨੂੰ ਕੀ ਕਰਨਾ, ਕਈ ਵਾਰ ਮੋਬਾਇਲ ਦੇ ਵਿੱਚ ਡਾਊਨਲੋਡ ਨਹੀਂ ਹੁੰਦਾ, ਜਦੋਂ ਤੁਹਾਡੇ ਸਾਹਮਣੇ ਆ ਗਿਆ ਤਾਂ ਉੱਥੇ ਇੱਕ ਆਪਸ਼ਨ ਹੁੰਦੀ ਵੀ ਇਹਨੂੰ ਸ਼ੇਅਰ ਕਰ ਦਿਓ, ਤਾਂ WhatsApp ਦੇ ਉੱਪਰ ਜਾਂ ਮੇਲ ਦੇ ਉੱਪਰ ਜਾਂ ਕਿਸੇ ਹੋ ਦੋ ਤਿੰਨ ਚੀਜ਼ਾਂ ਹੋਰ ਨੇ, ਉਹਦੇ ਜ਼ਰੀਏ ਤੁਸੀਂ ਆਪਣੇ ਆਪ ਨੂੰ ਉਹਨੂੰ ਸ਼ੇਅਰ ਕਰ ਲਓ। ਜਾਂ ਮੰਨ ਲਓ ਜਿਵੇਂ ਆਪਾਂ ਮੈਂ ਕਾਲੇ ਦਾ ਡਾਊਨਲੋਡ ਕੀਤਾ ਤਾਂ ਕਾਲੇ ਦੇ ਮੁੰਡੇ ਦੇ WhatsApp ਦੇ ਉੱਪਰ ਸ਼ੇਅਰ ਕਰਤਾ ਉਹ ਮੈਂ WhatsApp ਦੇ ਜ਼ਰੀਏ ਉਹਦੇ, ਤਾਂ ਕਾਲੇ ਦੇ WhatsApp ਦੇ ਵਿੱਚ ਵੀ ਆ ਗਿਆ ਉਹ ਡਾਊਨਲੋਡ ਹੋ ਕੇ। ਉਸ ਤੋਂ ਬਾਅਦ ਇਹਦੇ ਬੇਟੇ ਦੇ WhatsApp ਦੇ ਵਿੱਚ ਵੀ ਆ ਗਿਆ। ਹੁਣ ਇੱਕ ਜਾਂ ਹੁਣ ਕਾਲੇ ਦਾ ਮੁੰਡਾ ਗਿਆ ਵਾ ਹੁਣ ਇਸ ਸਮੇਂ ਰੋਪੜ, ਤਾਂ ਉਹਨੇ ਉੱਥੇ ਕਾਰਡ ਕਢਵਾ ਲਿਆ WhatsApp ਦੇ ਉੱਪਰ, ਨਿਕਲ ਗਿਆ। ਤਾਂ ਇਹ ਕਹਿੰਦਾ ਵੀ ਹੁਣ ਤੂੰ ਮੇਰੀ ਵਾਈਫ ਦਾ ਵੀ ਭਾਈ ਕੰਪਲੀਟ ਕਰ ਦੇ, ਤਾਂ ਮੈਂ ਹੁਣ ਇਹਦਾ ਉਹ ਵੀ ਕੰਪਲੀਟ ਕਰ ਦੇਣਾ, ਸਾਰੇ ਦਾ ਸੇਮ ਪ੍ਰੋਸੈਸ। ਹੁਣ ਇਸ ਤੋਂ ਬਾਅਦ ਜਦੋਂ ਈ ਕੇ ਵਾਈ ਸੀ ਕਰਨਾ ਤਾਂ ਉਹਦੇ ਵਿੱਚ ਹੁਣ ਮੈਂ ਇਹਦਾ ਆਧਾਰ ਕਾਰਡ ਭਰੂੰਗਾ ਇਹਦੀ ਵਾਈਫ ਦਾ, ਅਤੇ ਉਹ ਫਿਰ ਓ ਟੀ ਪੀ ਜਾਊਗਾ ਇਹਨਾਂ ਦੇ ਮੋਬਾਇਲ ਦੇ ਵਿੱਚ, ਜਿਹੜਾ ਆਧਾਰ ਕਾਰਡ ਵਾਲਾ ਉਹ ਮੋਬਾਇਲ ਦੇ ਵਿੱਚ, ਅਤੇ ਇਹਦੇ ਵਿੱਚ ਓ ਟੀ ਪੀ ਭਰਨਾ ਤਾਂ ਇਹਨੇ ਅਪਰੂਵ ਵਾਸਤੇ ਅੱਗੇ ਭੇਜ ਦੇਣਾ। ਸੋ ਸੇਮ ਪ੍ਰੋਸੈਸ ਹੈ। ਅਤੇ ਬਾਕੀ ਥੋੜ੍ਹੀ ਦੇਰ ਤੱਕ ਇਹ ਨਾ ਉਹ ਵੀ ਮੈਂ ਕੰਪਲੀਟ ਕਰਕੇ ਤੁਹਾਨੂੰ ਦੁਬਾਰੇ ਫਿਰ ਮਿਲਦੇ
ਲਓ ਜੀ, ਕਿਆ ਬਣਿਆ ਤੁਹਾਡਾ ਹੁਣ?
ਹਾਂ। ਦੇਖ ਇੱਧਰ ਇਹਦੇ ਪੂਰੇ ਟੱਬਰ ਦਾ ਕਰਨ ਦਾ ਲੱਤਾਂ ਦਾ ਮੈਂ ਵਾਅਦਾ ਵੀ ਪੂਰੇ ਟੱਬਰ ਦੇ ਬਣਾ ਦੂੰਗਾ।
ਹੂੰ ਹੂੰ
ਇਹਦਾ ਬਣ ਗਿਆ ਇੱਕ, ਇਹਦੇ ਮੁੰਡੇ ਦਾ ਬਣ ਗਿਆ, ਦੋ ਜਣੇ ਦਾ ਸਰਵਰ ਡਾਊਨ ਲੱਗ ਗਿਆ ਦੱਸਣ ਗਾਹਾਂ, ਕਿਉਂਕਿ ਸਾਈਟ ਹੈ ਜਿਹੜੀ ਲੋਕ ਸਾਰੇ ਆਪਣੇ ਮੋਬਾਇਲ ਦੇ ਉੱਪਰ ਜੇਕਰ ਹੁਣ ਮੈਂ ਦੱਸ ਦੇਣਾ, ਮੰਨ ਲਾ
ਹੂੰ
ਹੂੰ
ਆਪਾਂ ਨੇ ਦੱਸਤਾ, ਜਿਹੜੇ ਜਿਹੜੇ ਵੀਡੀਓ ਦੇਖਣੀ ਆ ਉਹਨੇ ਜਦੇ ਖੋਲ੍ਹ ਖੋਲ੍ਹ ਕੇ ਦੇਖਣ ਲੱਗ ਜਾਣਾ।
ਹੂੰ
ਪੂਰੀ ਇਨਫੋਰਮੇਸ਼ਨ ਨਾ ਹੋਣ ਕਰਕੇ ਮੰਨ ਲਾ ਵੀ ਹੌਲੀ ਹੌਲੀ ਉੱਧਰ ਵੀਡੀਓ ਦੇਖੀ ਜਾਣਾ, ਇੱਧਰ ਭਰੀ ਜਾਣਾ, ਅੱਧਾ ਘੰਟਾ ਅਗਲੇ ਨੇ ਖੋਲ੍ਹ ਰੱਖਣੀ।
ਹੂੰ
ਹੂੰ
ਐਕਣਾ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਖੋਲ੍ਹ ਰੱਖਣਾ, ਪਰ ਸਰਵਰ ਦੀ ਵੀ ਕੋਈ ਚੀਜ਼ ਹੈ ਨਾ,
ਹੂੰ
ਹੂੰ
ਉਹਦੇ ਹਿਸਾਬ ਨਾਲ ਫਿਰ ਗੱਲ ਕਿਤੇ ਨਾ ਕਿਤੇ ਫਿਰ ਉਹ ਡਾਊਨ ਸਲੋ ਹੋ ਜਾਂਦਾ,
ਸਲੋ ਹੋ ਗਈ, ਪਰ ਉਹ ਹੈ ਬਾਈ ਠੀਕ ਹੈ, ਸੌਖਾ। ਹੁਣ ਬਾਈ ਨੂੰ ਪਤਾ ਲੱਗ ਗਿਆ, ਜਿਵੇਂ ਬਾਈ ਦੱਸਿਆ ਬਾਈ ਨੇ ਬਹੁਤ ਵਧੀਆ ਢੰਗ ਨਾਲ ਦੱਸਿਆ, ਇੱਕਣੇ ਕਰ ਕਰਕੇ ਸਾਡੇ ਦੋ ਹੋ ਗਏ। ਅਸ ਹੁਣ ਰੇਂਜ ਦਾ ਤਾਂ ਬਾਈ ਤੁਹਾਨੂੰ ਪਤਾ ਸਰਵਰ ਕਰਕੇ ਤਾਂ ਤਾਂ ਹੋ ਹੀ ਸਕਦਾ।
ਵੀ ਸਰਵਰ ਡਾਊਨ ਹੋ ਸਕਦਾ ਕਿਸੇ ਵੀ ਟਾਈਮ ਹੋ ਜਾਂਦਾ ਡਾਊਨ।
ਨਾ ਹੁਣ ਤੈਨੂੰ ਦਿੱਕਤ ਕਿਆ ਆ ਗਈ ਜਿਹੜੇ ਤੂੰ ਆਯੁਸ਼ਮਾਨ ਕਾਰਡ ਦੇ ਮਗਰ ਪੈ ਗਿਆ?
ਉਹ ਮੈਂ ਪੱਥਰੀ ਦਾ ਹੀ ਉਹ ਕਰਾ ਰਿਹਾ ਯਾਰ।
ਅੱਛਾ, ਪਤਾ ਨਹੀਂ ਕਿਆ ਕਹਿੰਦਾ ਡਾਕਟਰ।
ਹਾਂ, ਮੈਂ ਤਾਂ ਪੱਥਰੀ ਕਢਾਉਣੀ ਪੈਣੀ ਹੈ ਕਹਿੰਦਾ।
ਹਾਂ
ਹਾਂ, ਬੜੀ ਹੈ ਨਾ, ਤੇਰਾਂ ਸਾਢੇ ਤੇਰਾਂ ਐਮ ਐਮ ਦੀ ਹੈ।
ਹਾਂ,
ਨਹੀਂ ਫਿਰ ਉਹ ਕਿਆ ਕਹਿੰਦੇ ਵੀ ਉਹਦੇ ਕਾ ਕਰ ਦੂੰਗੇ, ਕਿਆ ਕਹਿੰਦੇ ਆਪਣੀ ਦੂਸਰੀ ਦੂਰਬੀਨ ਕਾ ਕਰੂੰ, ਬਸ ਫਿਰ ਤਾਂ ਕੋਈ ਚੱਕਰ ਹੀ ਨਹੀਂ, ਫਿਰ ਕਾਹਨੂੰ ਡਰਦਾ।
ਲੇ ਲੇਜ਼ਰ, ਹਾਂ, ਲੇਜ਼ਰ ਵਾਲਾ ਕਰਨਾ ਹੈ।
ਉਹ ਤਾਂ ਫਿਰ ਤਾਂ ਤੇਰਾ ਘੰਟੇ 'ਚ ਕਰਕੇ ਉਹਨਾਂ ਨੂੰ ਘਰ ਨੂੰ ਵੀ ਭੇਜ ਦਿੰਦੇ ਆ।
ਕੋਈ ਪਤਾ ਨਹੀਂ, ਉਹ
ਹੂੰ
ਮੈਂ ਤਾਂ ਦੋ ਤਿੰਨ ਆਪਰੇਸ਼ਨ ਕਰਵਾ ਲਏ ਡੈਡੀ ਦੇ ਪਥਰੀ ਦੇ ਇੱਕ ਨਹੀਂ, ਮੈਨੂੰ ਪਤਾ ਵੀ ਉਹ ਜਦੇ ਡਾਕਟਰ ਡਾਕਟਰ ਪਰ ਵੀ ਡਿਪੈਂਡ ਕਰਦਾ।
ਕਹਿੰਦਾ ਲੇਜ਼ਰ। ਹਾਂ।
ਹਾਂ, ਵੀ ਡਾਕਟਰ ਦੀ ਸੋਚ ਕਿਆ ਹੈ, ਕਿਵੇਂ ਚਲਾਉਂਦਾ ਕੰਮ ਕਿਵੇਂ ਨਹੀਂ। ਜਿਹੜਾ ਸਾਡੇ ਵਾਲਾ ਡਾਕਟਰ ਦਾ ਉਹਦਾ ਐਂ ਵੀ ਸਾਨੂੰ ਸਵੇਰੇ ਸੱਤ ਵਜੇ ਬੁਲਾ ਲੈਂਦਾ ਤਾਂ ਉੱਥੇ ਨੌ ਵਜੇ ਉਹਨਾਂ ਨੇ ਸਾਰੇ ਪਹਿਲੇ ਕਹਿ ਦੇਣਾ ਵੀ ਆਹ ਟੈਸਟ ਕਰਵਾ ਕੇ ਦਸ ਵਜੇ ਪਹੁੰਚਦਾ, ਰਿਪੋਰਟਾਂ ਲੈ ਕੇ ਉਹਨੇ ਜਦੇ ਜਦੇ ਕਹਿਣਾ ਆਈ ਸੀ ਯੂ 'ਚ ਜਾ ਕੇ ਕਹਿੰਦਾ ਵੀ ਤੁਸੀਂ ਐਡਮਿਟ ਹੋ ਬਸ। ਐਡਮਿਟ ਹੋ ਕੇ ਜਦੇ ਵਰਦੀ ਜੀ ਬਦਲ ਕੇ ਜਦੇ ਆਪਰੇਸ਼ਨ ਕਰਕੇ ਸ਼ਾਮ ਨੂੰ ਬਾਪੂ ਨੂੰ ਆ ਗਿਆ ਬਾਥਰੂਮ ਸਹੀ, ਹਾਂ ਆ ਗਿਆ, ਚਲੋ ਜਾਓ ਘਰ ਨੂੰ।
ਹਾਂ ਹਾਂ,
ਜਦੇ ਤੇ ਜਦੇ ਘਰ ਨੂੰ ਭੇਜ ਦੇਣਾ ਉਹਨੇ। ਇਹ ਡਾਕਟਰ ਪਰ ਵੀ ਡਿਪੈਂਡ ਹੈ, ਜੇ ਡਾਕਟਰ ਆਸ਼ਾਵਾਦੀ ਹੈ ਤਾਂ ਉਹਦੇ ਕੰਮ ਵੀ ਆਸ਼ਾਵਾਦੀ ਵਾਲੇ ਹੁੰਦੇ ਫਿਰ।
ਨਹੀਂ ਠੀਕ ਹੈ, ਸਹੀ ਗੱਲ ਹੈ।
ਹੁਣ ਕਈ ਡਾਕਟਰਾਂ ਨੇ ਚੱਲ ਐਡੇ ਐਡੇ ਹੌਸਪੀਟਲ ਬਣਾਏ ਵੀ ਉਹਨਾਂ ਨੇ ਆਪਣੇ ਖਰਚੇ ਵੀ ਦੇਖਣੇ ਭਰਾਵਾ,
ਹਾਂ,
ਉਹਨਾਂ ਬਹੁਤ ਕੁਛ ਆ ਉਹਨਾਂ ਦਾ, ਜਿਹੜੇ
ਜੇ ਇੱਕ ਦੋ ਦਿਹਾੜੀਆਂ ਉੱਥੇ ਰਹੂੰਗਾ।
ਸਹੀ ਗੱਲ ਹੈ।
ਹੋਸਪਿਟਲ ਬਣਾਏ ਵੇ, ਬਿਜਲੀ ਖਰਚੇ ਯੇ ਵੋ। ਨਹੀਂ ਵਿੱਕੀ, ਇੱਕ ਗੱਲ ਹੈਗੀ ਆ, ਕਈ ਕਈ ਹੋਸਪਿਟਲਾਂ ਦੇ ਵਿੱਚ ਆਪਾਂ ਕਿਸੇ ਦਾ ਚਲੋ ਨਾਂ ਤਾਂ ਨਹੀਂ ਲੈਂਦੇ, ਆਪਾਂ ਸਾਰੇ ਹੋਸਪਿਟਲਾਂ ਦੀ ਨਹੀਂ ਗੱਲ ਕਰਦੇ, ਪਰ ਲੁੱਟ ਖੋਹ ਬਾਈ ਬਹੁਤ ਹੈ, ਸਿੱਧੀ ਜਿਹੀ ਗੱਲ ਆ।
ਹੂੰ
ਬੰਦੇ ਨੂੰ ਮਰੇ ਹੋਏ ਨੂੰ ਵੀ ਪਾ ਰੱਖਦੇ ਆ।
ਹੂੰ
ਹੁਣ ਵਿੱਕੀ ਨੇ ਉਹ ਕਰਿਆ, ਮੈਂ ਸਿਟੀ ਸਕੈਨ ਪੈਂਤੀ ਸੌ ਦੀ ਹੋਈ।
ਕਿਆ? ਹਾਂ,
ਇਹਦਾ ਪੈਂਤੀ ਸੌ ਦਾ, ਮੈਂ ਗਿਆਰਾਂ ਸੌ ਦਾ ਵੀ ਹੁੰਦਾ ਇੱਕ ਜਗ੍ਹਾ, ਵੱਧ ਤੋਂ ਵੱਧ ਪੰਦਰਾਂ ਸੌ।
ਇਹ ਕਹਿੰਦਾ ਵੀ ਸਰਕਾਰੀ ਵਿੱਚ ਗਿਆਰਾਂ ਸੌ ਵੱਧ ਤੋਂ ਪੰਦਰਾਂ ਸੌ ਦਾ ਹੁੰਦਾ।
ਇੱਕ ਨਾ ਆਪਣਾ ਜਿਹੜਾ ਆਪਣਾ ਸਰਕਾਰੀ ਹੋਸਪਿਟਲ ਆ,
ਹਾਂ
ਹਾਂ,
ਉਹਦੇ ਅੰਦਰ ਜਦੋਂ ਆਪਾਂ ਐਮਰਜੈਂਸੀ ਕੋਲ ਪਹੁੰਚਦੇ ਹਾਂ ਤਾਂ ਰਾਈਟ ਹੈਂਡ ਇੱਕ ਕ੍ਰਿਸ਼ਨਾ ਡਾਇਗਨੋਜ਼ ਵਾਲੇ ਆ,
ਹਾਂ, ਬਾਈ ਇਹ ਵਿੱਕੀ ਨੇ ਉਹੀ ਦੱਸਿਆ।
ਠੀਕ ਹੈ ਨਾ,
ਮੈਂ ਉਹੀ ਦੱਸਿਆ ਤੈਨੂੰ।
ਹਾਂ ਹਾਂ।
ਅਤੇ ਉਹਨਾਂ ਦੇ ਰੇਟ ਆ ਜਿਹੜੇ ਬੜੇ ਵਾਜਬ ਜਿਹੇ ਰੇਟ ਹੁੰਦੇ ਆ ਨੇ।
ਹੂੰ
ਹੂੰ
ਬਾਕੀ ਗੱਲ ਐ ਵੀ ਟਾਈਮ ਜ਼ਰੂਰ ਲੱਗ ਜਾਂਦਾ ਉਹੀ ਜਗ੍ਹਾ, ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗ ਸਕਦਾ, ਕਿਉਂਕਿ ਪ੍ਰਾਈਵੇਟ ਵਾਲੇ ਕਹਿੰਦੇ ਲਿਆਓ ਕੱਢੋ ਪੰਜ ਹਜ਼ਾਰ ਰੁਪਇਆ ਤੁਹਾਡਾ ਹੁਣੇ ਕਰ ਦਿੰਦੇ ਆ।
ਹੂੰ।
ਜੇ ਉੱਥੇ ਸਾਡਾ ਪੰਦਰਾਂ ਸੌ 'ਚ ਹੁੰਦਾ, ਦੋ ਘੰਟੇ ਸਾਡੇ ਲੱਗ ਵੀ ਗਏ
ਹਾਂ, ਬੈਠ ਵੀ, ਹਾਂ,
ਹੂੰ
ਤਾਂ ਵੀ ਕਿਆ ਵਿਗਾੜ ਆ ਨਾ, ਗਰੀਬ ਬੰਦੇ ਵਾਸਤੇ ਬਹੁਤ ਠੀਕ ਆ ਉਹ ਗੱਲ।
ਸਹੀ ਗੱਲ। ਨਾ ਨਾ, ਸਹੀ ਗੱਲ ਹੈ।
ਹੂੰ ਮੈਨੂੰ
ਹਾਂ, ਇਹ ਫਰਕ ਹੁੰਦਾ, ਹੈਗੀਆਂ
ਇਹ ਮੈਂ ਮੈਨੂੰ
ਕਹਾ ਵੀ ਛੋਟੇ ਟ
ਸੰਸਥਾਵਾਂ।
ਮੈਨੂੰ ਇਹਦਾ ਪਤਾ ਨਹੀਂ ਤਾਂ ਅੰਦਰ ਵੀ ਸਿਟੀ ਸਕੈਨ ਵੀ ਕਰਦੇ ਆ।
ਹੁਣ ਹੁਣ ਆਹ ਗੱਲ ਦੇਖ,
ਆ ਇਹਦੇ ਪਤਾ ਲੱਗ ਗਿਆ ਬਾਈ, ਜੇ ਕਿਸੇ ਨੇ ਕਰਾਉਣਾ ਹੋਵੇ ਤਾਂ ਸਰਕਾਰੀ 'ਚ ਆਪਣੇ ਹੈਗੇ।
ਜਿਵੇਂ ਦੇਖ ਹੁਣ ਦੇਖ ਰੋਪੜ ਹੋਸਪਿਟਲ ਦੇ ਵਿੱਚ ਮੰਨ ਲਓ ਸਿਟੀ ਸਕੈਨ ਲਿਖਿਆ, ਬਾਹਰ ਪ੍ਰਾਈਵੇਟ ਕਰਾਉਣਾ ਪੈਣਾ ਉਹਨੂੰ, ਠੀਕ ਹੈ ਨਾ।
ਹਾਂ।
ਜੇ ਪ੍ਰਾਈਵੇਟ ਕਰਾਉਂਦੇ ਆ ਬਾਹਰ ਪਤਾ ਨਹੀਂ ਕਿਹੜਾ ਲਿਖ ਦੇਣਾ ਉਹਨੇ, ਪੰਤਾਲੀ ਸੌ ਵਾਲਾ ਲਿਖ ਦੇਣਾ ਕਿ ਪੰਦਰਾਂ ਸੌ ਵਾਲਾ ਲਿਖਣਾ, ਉਹ ਡਾਕਟਰ ਪਰ ਡਿਪੈਂਡ ਹੈ ਨਾ ਵੀ ਕੀ ਕੁਛ ਕਰਦਾ।
ਹੂੰ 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 ਹੂੰ
ਹੁਣ ਇਹੀ ਚਲੇ ਜਾਓ ਤੁਸੀਂ ਪੀ ਜੀ ਆਈ 'ਚ, ਜੇ ਬੰਦਾ ਇਲਾਜ ਉੱਥੇ ਕਰਾ ਰਿਹਾ ਤਾਂ ਉੱਥੇ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ,
ਹੂੰ।
ਹੂੰ
ਕਿੰਨਾ ਫਰਕ ਹੈਗਾ। ਇਹ ਇਹ ਵੀ ਬਹੁਤ ਫਰਕ ਹੈ ਚੀਜ਼ਾਂ ਦੇ ਵਿੱਚ।
ਬਹੁਤ ਉਹ ਗੇੜੇ ਥੋੜ੍ਹੇ ਵੱਧ ਮਰਾਉਂਦੇ ਆ।
ਦੇਖੋ ਉਹੀ ਗੱਲ ਹੈਗਾ ਵੀ ਜਾਣੀ ਗਰੀਬ ਬੰਦੇ ਦਾ ਇਲਾਜ, ਅੱਛਾ ਇਲਾਜ ਇੱਕ ਨੰਬਰ ਆ ਉੱਥੇ ਦਾ, ਇਹ ਨਹੀਂ ਗੱਲ ਹੈਗੀ।
ਹਾਂ ਹਾਂ, ਇਲਾਜ ਤਾਂ ਇੱਕ ਨੰਬਰ ਹੈ।
ਅਸੀਂ ਹੈਗੇ ਥੋੜ੍ਹੇ ਜਿਹੇ ਕਾਹਲੇ, ਅਸੀਂ ਕਹਿੰਦੇ ਵੀ ਬਸ ਕਾਹਲੇ ਵੀ ਵੀ
ਹੂੰ
ਅੱਜ ਬਿਮਾਰੀ ਲੱਗੀ, ਕੱਲ੍ਹ ਨੂੰ ਹੱਲ ਹੋ ਜਾਵੇ ਸਾਡਾ।
ਜਾਈਏ ਕੱਲ੍ਹ ਨੂੰ ਅਸੀਂ ਠੀਕ ਹੋ ਜਾਈਏ, ਵੀ
ਹਾਂ
ਹੂੰ ਹੂੰ।
ਰੁਪਈਆਂ ਦੀ ਕੋਈ ਪਰਵਾਹ ਨਹੀਂ ਹੈਗੀ।
ਹਾਂ ਹਾਂ
ਉਹ ਫੜਦੇ ਆ ਜੜ, ਉਹਨਾਂ ਨੂੰ ਪਤਾ ਵੀ ਇੱਥੇ ਤਾਂ ਬਿਮਾਰੀ ਸ਼ੁਰੂ ਹੋਈ, ਵੀ ਉਹ ਚੀਜ਼ ਨੂੰ ਠੀਕ ਕਰਨਾ, ਨਾ ਕਿ ਬੁਖਾਰ ਬੁਖਾਰ ਚੜ੍ਹਿਆ ਬੁਖਾਰ ਦੀਆਂ ਗੋਲੀਆਂ ਦਿੱਤੀਆਂ ਚਲੋ ਜੀ।
ਸਹੀ ਗੱਲ ਹੈ।
ਬੁਖਾਰ ਤਾਂ ਇੱਕ ਸਾਇਲੈਂਸ ਹੈ, ਹੈ ਨਾ।
ਹੂੰ। ਸਹੀ ਗੱਲ ਹੈ।
ਮੰਨ ਲਓ ਵੀ ਆਪਣਾ ਗੱਡੀ ਦਾ ਟਾਇਰ ਆ ਜਾਂ ਮੋਟਰਸਾਈਕਲ ਦਾ ਟਾਇਰ ਹੈ, ਟਰੈਕਟਰ ਦਾ ਟਾਇਰ ਹੈ, ਮੂਹਰਲਾ ਜਦ ਉਹਦਾ ਬੈਰਿੰਗ ਆ ਤਾਂ ਝੀਂ ਝੀਂ ਦੀ ਆਵਾਜ਼ ਆਉਣ ਲੱਗ ਜਾਂਦੀ ਹੈ।
ਹੂੰ।
ਉਹ ਇੱਕ ਸਾਇਲੈਂਸ ਆ ਸਾਨੂੰ ਸਾਨੂੰ ਅਸੀਂ ਦੇਖਣਾ ਵੀ ਇਹਦਾ ਗਰੀਸ ਘੱਟ ਹੋ ਸਕਦਾ ਜਾਂ ਇਹਦਾ ਬੈਰਿੰਗ ਟੁੱਟ ਗਿਆ, ਬਾਕੀ ਦਾ ਕੰਮ ਅਸੀਂ ਕਰਨਾ, ਕੋਈ ਬੈਰਿੰਗ ਟੁੱਟਿਆ ਤਾਂ ਹੀ ਆਵਾਜ਼ ਆ ਰਹੀ।
ਸਹੀ ਗੱਲ ਹੈ। ਹੂੰ
ਸੇਮ ਚੀਜ਼ ਆਪਣੇ ਵੀ ਹੈ, ਬੁਖਾਰ ਚੜ੍ਹਨ ਦਾ ਮਤਲਬ ਤੁਹਾਡੇ ਸਰੀਰ ਦੇ ਅੰਦਰ ਕੋਈ ਫਾਲਟ ਹੈ। ਉਹ ਫਾਲਟ ਕੀ ਹੈ? ਉਹ ਫਾਲਟ ਲੱਭਣ ਵਾਸਤੇ ਕੋਈ ਇਨਵੈਸਟੀਗੇਸ਼ਨਸ ਕਰਾਉਣੀ ਉਹਨਾਂ ਨੇ, ਟੈਸਟ ਵਗੈਰਾ ਲੈਣੇ ਨੇ, ਹੈ ਨਾ।
ਹੂੰ।
ਪਰ ਜਿਹੜੇ ਆਪਾਂ ਹੁਣ ਲੋਕਲ ਡਾਕਟਰਾਂ ਕੋਲ ਚਲੇ ਜਾਂਦੇ, ਜਦੇ ਚੱਕ ਕੇ ਬੁਖਾਰ ਦੀਆਂ ਗੋਲੀਆਂ ਪੈਰਾਸੀਟਾਮੋਲ ਲਓ, ਜਾਂ ਚਾਰ ਪੰਜ ਟਾਈਮ ਤਾਂ ਪੈਰਾਸੀਟਾਮੋਲ ਲੈ ਲੈਣੀ, ਇਹਨਾਂ ਨੂੰ ਬਿਮਾਰੀ ਨੇ ਕਿਤੇ ਨਾ ਕਿਤੇ ਠੰਡੀ ਜਿਹੀ ਹੋ ਜਾਣਾ, ਅਸੀਂ ਕਹਿੰਦੇ
ਦਿਖਾ।
ਹੂੰ।
ਠੀਕ ਹੋ ਗਏ।
ਸਹੀ ਗੱਲ ਹੈ।
ਪਰ ਇਹਨੇ ਇਨਵੈਸਟੀਗੇਸ਼ਨ ਤੇ ਬਹੁਤ ਜ਼ਿਆਦਾ ਜ਼ਰੂਰੀ ਆ, ਕਰਾਉਣੀ
ਇਹ ਤਾਂ ਗੱਲ
ਹੂੰ।
ਚਾਹੀਦੀ ਆ।
ਹੈਗੀ ਆ। ਹੂੰ।
ਬਾਡੀ ਦੇ ਟਾਈਮ ਟਾਈਮ ਨਾਲ ਆਪਾਂ ਨੂੰ ਥੋੜ੍ਹੇ ਟੈਸਟ ਵਗੈਰਾ ਵੀ, ਟੈਸਟ ਦੀ ਵੀ ਗੱਲ ਸੁਣ ਲਾ, ਨਾਲੇ ਬਲੱਡ ਬਲੱਡ ਡੋਨੇਟ ਕਰ ਦਿਆ ਕਰੋ, ਤਿੰਨ ਚਾਰ ਮਹੀਨੇ ਬਾਅਦ ਟੈਸਟ ਆਪਣੇ ਆਪੇ ਹੋ ਜਾਂਦੇ ਆ,
ਟੈਸਟ ਕਰਾਉਣੇ ਚਾਹੀਦੇ। ਆਹੋ, ਇਹ ਤਾਂ ਗੱਲ ਹੈ।
ਹਾਂ,
ਨਾਲੇ ਕਿਸੇ ਦਾ ਜੀਵਨ ਬਚ ਜਾਂਦਾ ਹੈ ਨਾ ਇਹ ਚੀਜ਼।
ਹੂੰ। ਨਾ ਹੁਣ ਤਾਂ ਮੈਂ ਵੀ ਦੋ ਤਿੰਨ ਵਾਰ ਕਰਾ ਲਿਆ, ਅੱਗੇ ਨਹੀਂ ਕਰਾਉਂਦਾ।
ਹੂੰ।
ਵਿੱਕੀ ਦਾ
ਇਹ ਪੀ ਜੀ ਆਈ ਪੀ ਜੀ ਆਈ ਜਾਂਦਾ ਕਰਾਉਣ, ਨੇੜੇ ਤੇੜੇ ਨਹੀਂ ਕਰਾਉਂਦਾ।
ਅੱਛਾ,
ਹਾਂ।
ਵਿੱਕੀ ਨੇ ਤਾਂ ਕਈ ਵਾਰ ਕਰ ਲਿਆ,
ਆਹੀ ਤਾਂ ਬਹੁਤ ਵਾਰ ਕਰਿਆ।
ਚਲ ਉਹ ਚਲੋ,
ਹਾਂ,
ਦੋ ਦੋ ਤਿੰਨ ਤਿੰਨ ਵਾਰ ਕਰ ਲਿਆ।
ਉਹ ਤਾਂ ਕੋਈ ਨਹੀਂ, ਚੱਲੀ ਜਾਂਦਾ ਤਾਂ ਇਹ ਸਿਲਸਿਲਾ ਚੱਲੀ ਜਾਂਦਾ ਤਾਂ।
ਇਹ ਗੱਲ ਹੈ।
ਹੂੰ, ਨਾ ਨਾ ਵਧੀਆ ਚੀਜ਼ ਹੈ, ਠੀਕ ਹੈ ਯਾਰ। ਇੱਕ ਤਾਂ ਖੂਨ ਆਪਣਾ ਗਾੜਾ ਨਹੀਂ ਹੁੰਦਾ।
ਹਾਂ, ਅਦਲੀ ਬਦਲੀ ਹੋਈ ਜਾਂਦਾ ਸਾਰਾ ਕੁਛ ਹੈ ਨਾ।
ਹਾਂ,
ਹਾਂ।
ਕੋਈ ਤੁਹਾਡੇ ਖੂਨ ਦੇ ਵਿੱਚ ਕੋਈ ਦਿੱਕਤ ਖੜ੍ਹੀ ਹੋਈ ਵੀ ਹੋਵੇ ਤੁਹਾਡੇ ਬਾਡੀ 'ਚ, ਉਹ ਟੈਸਟਾਂ ਦੇ ਵਿੱਚ ਕਿਤੇ ਨਾ ਕਿਤੇ ਪਤਾ ਲੱਗ।
ਨਾਲੇ ਟੈਸਟ ਸਾਰੇ ਆ ਜਾਣੇ।
ਇੱਕ ਗੱਲ ਹੋਰ ਵੱਡੀ ਹੈ, ਜੇ ਮੰਨ ਲਓ ਆਪਾਂ ਨੇ ਬਲੱਡ ਡੋਨੇਟ ਕੀਤਾ ਹੋਇਆ ਨਾ, ਤਾਂ ਕਿਤੇ ਨਾ ਕਿਤੇ ਜੇ ਕੋਈ ਪ੍ਰੋਬਲਮ ਆ ਜਾਵੇ ਤਾਂ ਗੌਰਮੈਂਟ ਵੀ ਕਹਿੰਦੀ ਵੀ ਇਹ ਡੋਨਰ ਆਏ ਸਾਡਾ, ਤਾਂ ਇਹਦੇ ਇਲਾਜ ਦੇ ਵਿੱਚ ਵੀ ਬਹੁਤ ਜ਼ਿਆਦਾ ਛੂਟਾਂ ਹੋ ਜਾਂਦੀਆਂ ਨੇ।
ਹਾਂ। ਹਾਂ। ਹੂੰ।
ਹੂੰ।
ਹਾਂ, ਉਹ ਐਜ਼ ਏ ਡੋਨਰ ਕਰਕੇ ਕਹਿਣਾ ਉਹਨਾਂ ਨੇ ਵੀ ਇਹ ਡੋਨਰ ਆ ਬੰਦਾ, ਵੀ ਦੇਖੋ ਜਿਹੜਾ ਕਿਸੇ ਦੀ ਹੈਲਪ ਕਰਨਾ ਤਾਂ ਸਾਡਾ ਵੀ ਤਾਂ ਫਰਜ਼ ਬਣਦਾ ਇਹਦੀ ਹੈਲਪ ਕਰਨ ਦਾ।
ਸਹੀ ਗੱਲ ਹੈ। ਹਾਂ, ਠੀਕ ਹੈ। ਸਹੀ ਗੱਲ ਹੈ। ਸਹੀ ਗੱਲ ਹੈ।
ਹੂੰ।
ਹੂੰ, ਇਹ ਗੱਲਾਂ ਭਾਈ। ਚਲੋ ਜੀ, ਠੀਕ ਆ ਜੀ। ਅਤੇ ਆਯੁਸ਼ਮਾਨ ਕਾਰਡ ਜੇ ਕਿਸੇ ਨੇ ਬਣਾਉਣਾ ਤਾਂ ਸਾਰੀਆਂ ਇੰਸਟਰਕਸ਼ਨਾਂ ਫੋਲੋ ਕਰ ਲਿਓ, ਅਤੇ ਬਹੁਤ ਸਾਰੀਆਂ ਸ਼ਾਇਦ ਹੋਰ ਵੀ ਵੀਡੀਓ ਬਣੀਆਂ ਪਈਆਂ ਹੋਣਗੀਆਂ, ਬਣਾ ਸਕਦੇ ਘਰ ਬੈਠੇ ਤੁਸੀਂ ਆਯੁਸ਼ਮਾਨ ਕਾਰਡ ਨੂੰ ਪੰਜ ਲੱਖ ਵਾਲਾ।
ਹੂੰ।
ਨਹੀਂ ਲੋਕ ਵਿਚਾਰੇ ਬਹੁਤ ਨੱਠੇ ਫਿਰਦੇ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਨੱਬੇ ਪਰਸੈਂਟ ਲੋਕਾਂ ਦੇ ਘਰ ਐਂਡਰੋਇਡ ਫੋਨ ਹੈਗੇ ਆ। ਬਾ ਆਯੁਸ਼ਮਾਨ ਐਪ ਡਾਊਨਲੋਡ ਕਰ ਲਓ ਅਤੇ ਇੰਸਟਰਕਸ਼ਨਾਂ ਨੂੰ ਦੇਖਦੇ ਵਿੱਚ ਉਹਨੂੰ ਫੋਲੋ ਕਰ ਲਓ ਅਤੇ ਤੁਹਾਡਾ ਕਾਰਡ ਘਰ ਬੈਠੇ ਬਣ ਸਕਦਾ।
ਹੂੰ।
ਅਤੇ ਐਵੇਂ ਆਲੇ ਦੁਆਲੇ ਧੱਕੇ ਖਾਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਗੌਰਮੈਂਟ ਕੋਈ ਆਪਣੇ ਪੱਲੇ 'ਤੇ ਨਹੀਂ ਦਿੰਦੀ। ਮੇਰਾ ਤੇਰਾ ਤੁਹਾਡੇ ਸਾਰਿਆਂ ਦਾ, ਜੇ ਕਿਸੇ ਨੇ ਨੂਣ ਦੀ ਥੈਲੀ ਵੀ ਲੱਤੀ ਹੈ ਤਾਂ ਉਹਦੇ ਵਿੱਚ ਤੇ ਵੀ ਪੰਜ ਰੁਪਈਏ ਕੱਟ ਕੇ ਟੈਕਸ ਦੇ ਤੁਹਾਡੇ ਗਏ ਹੋਏ ਆ।
ਉਹਦੇ ਟੈਕਸ।
ਆਪਾਂ ਕੋਈ ਜੁੱਤੀ ਲੱਤੀ ਹੈ ਨਾ, ਕੰਘਾ ਲੱਤਾ ਹੈ, ਤੇਲ ਲੱਤਾ ਹੈ, ਹੈ ਨਾ, ਕੁਛ ਵੀ ਚੀਜ਼, ਜਿੰਨੀਆਂ ਵੀ ਚੀਜ਼ਾਂ ਅਸੀਂ ਮੁੱਲ ਖਰੀਦਦੇ ਉਹਦੇ ਵਿੱਚ ਟੈਕਸ ਸਾਡਾ ਜਾਂਦਾ ਹੈ। ਅਤੇ ਸਾਡਾ ਟੈਕਸ ਆ ਜਿਹੜਾ ਉਹ ਇਹਨਾਂ ਰੂਪਾਂ ਦੇ ਵਿੱਚ ਵਾਪਸ ਆਉਂਦਾ ਵੀ ਸਾਨੂੰ ਸਹੂਲਤ ਦੇ ਦਿੱਤੀ ਉਹਨਾਂ ਨੇ, ਸਾਡੇ ਰੋਡ ਬਣਾ ਤੇ ਸਾਨੂੰ ਹੈ ਨਾ, ਜਾਂ ਸਾਨੂੰ ਆਯੁਸ਼ਮਾਨ ਵਰਗੇ ਕਾਰਡ ਬਣਾ ਤੇ, ਇੱਦਾਂ ਦੀਆਂ ਹੋਰ ਬਹੁਤ ਸਾਰੀਆਂ ਸੁਵਿਧਾਵਾਂ। ਜਿਵੇਂ ਚਲੋ ਗੌਰਮੈਂਟ ਇੱਥੇ ਪੰਜਾਬ ਦੀ ਸਾਨੂੰ ਛੇ ਸੌ ਯੂਨਿਟ ਮਾਫ ਕਰਦੀ ਹੈ ਨਾ, ਜਾਂ ਸਾਡੇ ਬਿਜਲੀ ਦੇ ਬਿੱਲ ਜਿਹੜੇ ਆਪਣੇ ਮੋਟਰਾਂ ਵਾਲੇ ਬਹੁਤ ਪੁਰਾਣੇ ਸਮੇਂ ਤੋਂ ਮਾਫ ਹੈ, ਜਾਂ ਉਹੀ ਪੈਸਿਆਂ ਵਿੱਚ ਜਿਹੜੇ ਦਾਣੇ ਮਿਲਦੇ ਆ ਲੋਕਾਂ ਨੂੰ ਘਰ ਬੈਠਿਆਂ ਨੂੰ ਹੈ ਨਾ। ਅਤੇ ਬਾਕੀ ਹੋਰ ਜਿਹੜੇ ਮੰਨ ਲਓ ਵੀ ਮਹਿਕਮਿਆਂ ਦੇ ਵਿੱਚ ਟੈਕਸ ਕੱਟ ਹੋਇਆ ਵਾ ਲੋਕਾਂ ਦਾ, ਮੇਰੇ ਫਾਦਰ ਸਾਹਿਬ ਦਾ ਜਿਵੇਂ ਮੰਨ ਲਓ ਵੀ ਬਿਜਲੀ ਮਹਿਕਮੇ 'ਚ ਕੰਮ ਕੀਤਾ, ਇਹਨਾਂ ਦੀ ਤਨਖਾਹ ਵੀ ਜਿੱਥੇ ਟੈਕਸ ਕੱਟ ਹੁੰਦਾ ਸੀਗਾ, ਇਹਨਾਂ ਨੂੰ ਮੈਡੀਕਲ ਸਹੂਲਤਾਂ ਮਿਲਦੀਆਂ ਨੇ ਬਾਅਦ ਦੇ ਵਿੱਚ। ਇਹ ਸਾਰੀਆਂ ਸਾਡੇ ਹੀ ਪੈਸੇ ਦਿੱਤੇ ਵੇ ਸਾਨੂੰ ਸਹੂਲਤਾਂ ਵਾਪਸ ਦੇ ਵਿੱਚ ਮਿਲ ਰਹੀਆਂ। ਕੋਈ ਸਾਡੇ 'ਤੇ ਕੋਈ ਅਹਿਸਾਨ ਨਹੀਂ ਕਰ ਰਿਹਾ, ਕੋਈ ਗੌਰਮੈਂਟ ਨਹੀਂ, ਚਾਹੇ ਉਹ ਭਗਵੰਤ ਮਾਨ ਦੀ ਹੋਵੇ ਚਾਹੇ ਕੋਈ ਹੋਵੇ। ਇਹਦੇ ਵਿੱਚ ਕੋਈ ਅਮੀਰੀ ਨਹੀਂ, ਕੋਈ ਗਰੀਬੀ ਨਹੀਂ। ਅਸੀਂ ਪੈਸਾ ਭਰਿਆ ਹੋਇਆ ਤਾਂ ਅਸੀਂ ਉਹਨਾਂ ਤੋਂ ਆਪਣਾ ਹੱਕ ਵਾਪਸ ਲੈਣਾ ਹੈ ਅਤੇ ਲਓ ਸਾਰੇ ਜ਼ਰੂਰ ਲਓ, ਜਿਹਦਾ ਜਿਹਦਾ ਬਣਦਾ। ਸੋ ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਠੀਕ।